ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਸਰਵਾਈਕਲ ਸਪਾਈਨ, ਸੀ ਸਪਾਈਨ ਦੇ ਡਿਸਕ ਬਲਜ ਬਾਰੇ। ਇਸ ਜਗ੍ਹਾ ਤੇ ਆਪਣੇ ਕਈ ਵਾਰੀ ਆਪਾਂ ਕਿਤੇ ਗਿਰ ਜਾਈਏ ਜਾਂ ਫਿਰ ਆਪਾਂ ਬੈਂਕ ਦੇ ਵਿੱਚ ਬੈਠ ਕੇ ਇੱਕ ਲੰਮੇ ਸਮੇਂ ਲਈ ਜੌਬ ਕਰਦੇ ਹੋਈਏ ਜਾਂ ਕੋਈ ਵੀ ਸਿਟਿੰਗ ਜੌਬ ਕਰਦੇ ਹੋਈਏ ਜਾਂ ਫਿਰ ਆਪਾਂ ਲੰਮੇ ਸਮੇਂ ਲਈ ਕੋਈ ਡਰਾਈਵਿੰਗ ਦਾ ਕੰਮ ਕਰਦੇ ਹੋਈਏ ਜਾਂ ਡਰਾਈਵਿੰਗ ਦਾ ਹੀ ਆਪਣਾ ਕੰਮ ਹੋਵੇ ਜਾਂ ਡਰਾਈਵਿੰਗ ਕਰਨੀ ਪੈਂਦੀ ਹੋਵੇ, ਤਾਂ ਆਪਣੇ ਇਸ ਜਗ੍ਹਾ ਤੇ ਗਰਦਨ ਦਰਦ ਔਰ ਗਰਦਨ ਦਰਦ ਦੇ ਨਾਲ ਨਾਲ ਆਪਣੀ ਬਾਂਹ 'ਚ ਦਰਦ ਜਾਣਾ ਸ਼ੁਰੂ ਹੋ ਜਾਂਦਾ ਹੈ। ਜ਼ਿਆਦਾਤਰ ਤੁਸੀਂ ਦੇਖਿਆ ਹੋਣਾ ਔਰਤਾਂ ਦੇ ਵਿੱਚ ਇੱਦਾਂ ਨੈਕ ਹੰਪ ਬਣ ਜਾਂਦਾ ਇੱਦਾਂ, ਔਰ ਜਿਹੜੇ ਮਰਦ ਹੁੰਦੇ ਆ ਉਹਨਾਂ ਦੇ ਵਿੱਚ ਵਿੱਚ ਤੁਸੀਂ ਦੇਖਿਆ ਹੋਣਾ ਫਾਰਵਰਡ ਪੋਸਚਰ ਹੋ ਜਾਂਦਾ ਇੱਦਾਂ ਕਰਕੇ। ਸੋ ਤੁਸੀਂ ਘਬਰਾਉਣਾ ਨਹੀਂ, ਅਗਰ ਤੁਸੀਂ ਵੀ ਸਰਵਾਈਕਲ ਦੀ ਇਸ ਸਮੱਸਿਆ ਤੋਂ ਜੂਝ ਰਹੇ ਹੋ ਤਾਂ ਆਸਾਨ ਕਸਰਤਾਂ ਕਰਨੀਆਂ ਅੱਜ ਤੋਂ ਹੀ ਸ਼ੁਰੂ ਕਰ ਦਿਓ, ਕਿਉਂਕਿ ਇਹ ਸਮੱਸਿਆ ਕਈ ਵਾਰੀ ਕੀ ਹੁੰਦਾ ਵੀ ਆਪਾਂ ਰਾਤ ਨੂੰ ਸੁੱਤੇ ਪਏ ਹਾਂ, ਆਪਣੇ ਦਰਦ ਇੰਨਾ ਹੁੰਦਾ ਵੀ ਉੱਠ ਕੇ ਬੈਠ ਜਾਂਦੇ ਹਾਂ, ਔਰ ਕਈ ਵਾਰੀ ਰਾਤ ਨੂੰ ਸੁੱਤੇ ਪਏ ਪਏ ਇੱਦਾਂ ਲੱਗਦਾ ਜਿਵੇਂ ਕੀੜੀਆਂ ਚੱਲਦੀਆਂ ਹੋਣ ਬਾਹਾਂ ਦੇ ਵਿੱਚ, ਕਈ ਵਾਰੀ ਇੱਦਾਂ ਲੱਗਦਾ ਵੀ ਜਿਵੇਂ ਜਮਾਂ ਹੀ ਸੁੰਨਾਪਣ ਹੋ ਗਿਆ। ਸੋ ਅੱਜ ਤੋਂ ਅਗਰ ਤੁਸੀਂ ਇਹ ਕਸਰਤਾਂ ਕਰੋਗੇ ਔਰ ਸੌਣ ਦਾ ਤਰੀਕਾ ਜਿਹੜਾ ਤੁਹਾਨੂੰ ਦੱਸਾਂਗੇ ਇਸ ਨੂੰ ਅਪਣਾਓਗੇ ਤਾਂ ਤੁਸੀਂ ਗਰਦਨ ਦਰਦ ਔਰ ਸੁੰਨਾਪਣ ਔਰ ਜਿਹੜੀਆਂ ਕੀੜੀਆਂ ਚੱਲਦੀਆਂ ਨੇ ਜਾਂ ਜਿਹੜੀ ਤੁਹਾਨੂੰ ਬੇਚੈਨੀ ਹੋ ਜਾਂਦੀ ਹੈ ਉਸ ਤੋਂ ਤੁਸੀਂ ਬਚ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ ਹੈ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਡਾਕਟਰ ਗੁਰਸ਼ੇਰ ਸਿੰਘ। ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਤੁਸੀਂ ਸਾਡੇ ਨਾਲ ਜੁੜੋ। ਔਰ ਸਾਡਾ ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ ਔਰ YouTube ਤੇ ਡਾਕਟਰ Gursher Vlogs ਨੂੰ ਫੋਲੋ ਕਰਨਾ ਨਾ ਭੁੱਲਣਾ। ਸੋ ਆਓ ਸ਼ੁਰੂ ਕਰੀਏ ਜੀ ਆਸਾਨ ਕਸਰਤ।
ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਕੋਈ ਵੀ ਕਸਰਤ ਕਰਨ ਤੋਂ ਪਹਿਲਾਂ ਤੁਸੀਂ ਉਸ 'ਤੇ ਬਰਫ਼ ਦਾ ਸੇਕ ਜਾਂ ਤੁਸੀਂ ਗਰਮ ਪਾਣੀ ਵਾਲੀ ਬੋਟਲ ਨਾਲ ਸੇਕ ਜ਼ਰੂਰ ਦੇਣਾ ਹੈ। ਸੋ ਹੁਣ ਆਪਾਂ ਕਸਰਤਾਂ ਸਟਾਰਟ ਕਰਨ ਲੱਗੇ ਹਾਂ ਜਿਹੜੀਆਂ ਕਿ ਗਰਦਨ ਦਰਦ ਤੁਹਾਨੂੰ ਜੋ ਸਰਵਾਈਕਲ ਦਾ ਡਿਸਕ ਬਲਜ ਹੋ ਗਿਆ ਹੈ ਉਸ ਦੇ ਲਈ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ।
ਇੱਕ ਛੋਟੀ ਜਿਹੀ ਜਾਣਕਾਰੀ ਹੋਰ ਦਿੰਦੇ ਹਾਂ, ਜਿਹੜਾ ਡਿਸਕ ਬਲਜ ਹੈ, ਆਪਣੇ ਦੋਨੋਂ ਮਣਕੇ ਹੁੰਦੇ ਆ, ਉਹ as a shock absorber, as a shocker ਕੰਮ ਕਰਦੇ ਆ ਔਰ ਉਸਦੇ ਵਿਚਾਲੇ ਜੈਲੀ ਲਾਈਕ ਸਟਰਕਚਰ ਹੁੰਦਾ ਜਿਸ ਨੂੰ ਡਿਸਕ ਕਿਹਾ ਜਾਂਦਾ। ਜਿਸੋਂ ਜਦੋਂ ਵਰਟੀਬਰਾਸ ਤੇ ਪ੍ਰੈਸ਼ਰ ਪਏਗਾ, ਉਹ ਡਿਸਕ ਨਿਕਲ ਕੇ ਬਾਹਰ ਆ ਜਾਏਗੀ ਔਰ ਆਪਣੀ ਜਿਹੜੀ ਉਹ ਬਲੱਡ ਦੀ ਸਪਲਾਈ ਹੈ, ਜਿਹੜੀ ਆਪਣੀ ਸਪਾਈਨ ਆਉਂਦੀ ਹੈ, ਜਿਹੜੀ ਆਪਣੀ ਉੱਪਰੋਂ ਰੀੜ੍ਹ ਦੀ ਹੱਡੀ ਆਉਂਦੀ ਹੈ, ਉਸਦੀਆਂ ਉਹ ਟੱਚ ਕਰੇਗੀ ਉਸਨੂੰ, ਤਾਂ ਆਪਣੇ ਅੱਗੇ ਖੂਨ ਦੀ ਸਪਲਾਈ ਬੰਦ ਹੋਣੀ ਸ਼ੁਰੂ ਹੋ ਜਾਂਦੀ ਹੈ ਜਾਂ ਰੁਕਾਵਟ ਆਉਣ ਲੱਗ ਜਾਂਦੀ ਹੈ, ਜਿਸ ਕਰਕੇ ਆਪਣੇ ਗਰਦਨ 'ਚ ਦਰਦ, ਬਾਹਾਂ 'ਚ ਦਰਦ ਹੋਣਾ ਸ਼ੁਰੂ ਹੋ ਜਾਂਦਾ। ਸੋ ਚਲੋ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਇਹ ਜਿਹੜੀ ਡਿਸਕ ਬਲਜ ਹੁੰਦੀ ਆ, ਇਹ ਪਹਿਲੀ ਕੰਡੀਸ਼ਨ ਹੁੰਦੀ ਹੈ। ਇਸ ਤੋਂ ਅੱਗੇ ਡਿਸਕ ਐਕਸਟਰੂਜਨ ਹੋ ਸਕਦਾ, ਡਿਸਕ ਪ੍ਰੋਟਰੂਜਨ ਹੋ ਸਕਦਾ। ਸੋ ਡਿਸਕ ਬਲਜ ਨੂੰ ਤਾਂ ਬਿਲਕੁਲ ਘਬਰਾਉਣਾ ਹੀ ਨਹੀਂ ਚਾਹੀਦਾ। ਸੋ ਨੰਬਰ ਵਨ ਐਕਸਰਸਾਈਜ਼ ਕੀ ਹੈ? ਸਿੱਧੇ ਖੜ ਜਾਂਗੇ। ਸਭ ਤੋਂ ਪਹਿਲਾਂ ਆਪਾਂ ਉੱਪਰ ਦੇਖਾਂਗੇ ਔਰ ਫਿਰ ਆਪਾਂ ਬਿਲਕੁਲ ਆਪਣੀ ਠੋਡੀ ਬਿਲਕੁਲ ਨੀਚੇ ਲਾਉਣ ਦੀ ਕੋਸ਼ਿਸ਼ ਕਰਾਂਗੇ ਇਸ ਤਰ੍ਹਾਂ। ਤੁਸੀਂ ਦੇਖੋ, ਉੱਪਰ ਫਿਰ ਥੱਲੇ, ਵਨ, ਫਿਰ ਉੱਪਰ ਫਿਰ ਥੱਲੇ, ਟੂ, ਥ੍ਰੀ, ਫੋਰ, ਫਾਈਵ, ਸਿਕਸ, ਛੱਤ ਵੱਲ ਦੇਖਣਾ ਔਰ ਥੱਲੇ ਦੇਖਣਾ, seven, eight, nine, ten, then relax. ਇਹ ਤੁਸੀਂ ਪੂਰੇ ਦਸ ਵਾਰੀ ਕਰਨੀ ਔਰ ਇਸ ਦੇ ਤੁਸੀਂ ਦੋ ਜਾਂ ਤਿੰਨ ਸੈੱਟ ਲਾਉਣ ਦੀ ਕੋਸ਼ਿਸ਼। ਇਹ ਹੋ ਗਈ ਨੰਬਰ ਵਨ ਐਕਸਰਸਾਈਜ਼, ਜਿਸ ਦੇ ਵਿੱਚ ਆਪਾਂ ਸਿਰਫ ਐਕਟਿਵ ਮੂਵਮੈਂਟ ਕਰਨ ਦੀ ਕੋਸ਼ਿਸ਼ ਕਰਨੀ ਹੈ। ਹੁਣ ਨੈਕਸਟ ਜਿਹੜੀ ਐਕਸਰਸਾਈਜ਼ ਹੈ, that is ਆਪਾਂ ਹੁਣ ਸਾਈਡ ਤੇ ਦੇਖਾਂਗੇ ਇੱਧਰ ਔਰ ਫਿਰ ਆਪਾਂ ਦੂਸਰੇ ਪਾਸੇ। ਇਹ ਹੋ ਗਿਆ ਇੱਕ, ਫਿਰ ਇੱਧਰ, ਫਿਰ ਇੱਧਰ, ਦੋ, ਫਿਰ ਇੱਧਰ, ਫਿਰ ਉੱਧਰ, ਤਿੰਨ, ਪੂਰੀ ਗਰਦਨ ਘੁਮਾ ਦਿਓ, ਫਿਰ ਹੋ ਜਾ ਚਾਰ, ਇਸ ਜਗ੍ਹਾ ਤੇ ਪ੍ਰੋਪਰ ਖਿੱਚ ਪਏਗਾ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਇਹਨੂੰ ਵੀ ਤੁਸੀਂ ਦਸ ਵਾਰੀ ਕਰਨਾ। ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਇਸ ਦੇ ਵਿੱਚ ਆਪਾਂ ਚਿੰਨ ਨੂੰ ਟੱਕ ਕਰਾਂਗੇ। ਇਹ ਕਿਸ ਤਰ੍ਹਾਂ ਕਰ ਸਕਦੇ ਹਾਂ? ਦੇਖੋ, ਤੁਸੀਂ ਸਾਈਡ ਤੇ ਖੜ ਜਾਣਾ ਔਰ ਠੋਡੀ ਨੂੰ ਆਪਾਂ ਅੰਦਰ ਨੂੰ ਲੈ ਕੇ ਜਾਣਾ ਇੱਦਾਂ, one two three, then relax, ਫਿਰ ਅੰਦਰ, one two three, then relax, one two three. ਇੱਥੇ ਹੱਥ ਰੱਖ ਲਿਓ ਅਗਰ ਨਹੀਂ ਪਤਾ ਲੱਗੇਗਾ, ਇੱਦਾਂ ਕਰਕੇ ਮਤਲਬ ਠੋਡੀ ਨੂੰ ਆਪਾਂ ਅੰਦਰ ਲੈ ਕੇ ਜਾਣਾ, one two three, then relax, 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 one two three, then relax. ਇਹ ਵੀ ਤੁਸੀਂ ਦਸ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਚਿਨ ਟੱਕ ਐਕਸਰਸਾਈਜ਼।
ਹੁਣ ਜਿਹੜੀ ਉਸ ਤੋਂ ਅਗਲੀ ਐਕਸਰਸਾਈਜ਼ਸ ਨੇ, ਇਹ ਹੋ ਗਈ ਤੁਹਾਡੀ ਐਕਟਿਵ ਮੂਵਮੈਂਟਸ। ਹੁਣ ਆਪਾਂ ਕਰਾਂਗੇ ਸਟ੍ਰੈਚਿੰਗ। ਸਭ ਤੋਂ ਪਹਿਲਾਂ ਆਪਾਂ ਟ੍ਰਪੀਜ਼ੀਅਸ ਮਸਲ ਦੀ ਸਟ੍ਰੈਚਿੰਗ ਕਰਾਂਗੇ। ਗਰਦਨ ਇੱਧਰ ਕਰ ਲੈਣੀ ਹੈ, ਸੱਜਾ ਹੱਥ ਪਿੱਛੇ ਚਲਾ ਜਾਏਗਾ, ਖੱਬੇ ਹੱਥ ਦੀ ਮਦਦ ਨਾਲ ਆਪਾਂ ਇੱਦਾਂ ਸਟ੍ਰੈਚ ਕਰ ਦੇਣਾ। ਇੱਥੇ ਆਪਾਂ ਦਸ ਸੈਕਿੰਡ ਹੋਲਡ ਰੱਖਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax, then relax. ਇਹ ਤੁਸੀਂ ਗਿਣ ਕੇ ਪੰਜ ਵਾਰੀ ਕਰਨਾ। ਇਸ ਸਾਈਡ ਵੀ ਪੰਜ ਵਾਰੀ ਔਰ ਪੰਜ ਵਾਰੀ ਦੂਸਰੀ ਸਾਈਡ। ਖੱਬਾ ਹੱਥ ਪਿੱਛੇ ਜਾਏਗਾ, ਸੱਜੇ ਹੱਥ ਨਾਲ ਆਪਾਂ ਖਿੱਚ ਦਾਂਗੇ ਇੱਦਾਂ ਔਰ ਇੱਥੇ ਆਪਾਂ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਹੋ ਗਿਆ ਤੁਹਾਡਾ ਅਪਰ ਟ੍ਰਪੀਜ਼ੀਅਸ ਮਸਲ ਸਟ੍ਰੈਚ ਹੋ ਗਿਆ। ਇਸ ਦੇ ਤੁਸੀਂ ਗਿਣ ਕੇ ਪੂਰੇ ਪੰਜ ਸੈੱਟ ਇੱਧਰ, ਪੰਜ ਸੈੱਟ ਇੱਧਰ ਲਾਉਣੇ। ਹੁਣ ਜਿਹੜੀ ਉਸ ਤੋਂ ਅਗਲੀ ਐਕਸਰਸਾਈਜ਼ ਹੈ, ਇਸ ਦੇ ਵਿੱਚ ਆਪਾਂ ਕੀ ਕਰਨਾ, ਆਪਾਂ ਜਿਹੜਾ ਸੱਜਾ ਹੱਥ ਹੈ ਉਹ ਇੱਦਾਂ ਕਰ ਲੈਣਾ ਔਰ ਉਹ ਇੱਥੇ ਰੱਖ ਲੈਣਾ ਆਪਣੇ ਸਿਰ ਦੇ ਇਸ ਸਾਈਡ ਤੇ। ਹੱਥ ਨੂੰ ਅੰਦਰ ਨੂੰ ਧੱਕਾਂਗੇ, ਸਿਰ ਨੂੰ ਬਾਹਰ ਨੂੰ ਧੱਕਾਂਗੇ, ਜਾਂ ਇਹ ਵੀ ਹੋ ਸਕਦਾ ਹੱਥ ਨਾਲ ਅੰਦਰ ਨੂੰ ਧੱਕੀਏ, ਸਿਰ ਉੱਥੇ ਹੀ ਰੋਕ ਕੇ ਰੱਖੀਏ। ਬਸ ਦੋਨੋਂ ਸਾਈਡ ਤੋਂ ਸੇਮ ਪ੍ਰੈਸ਼ਰ ਚਾਹੀਦਾ ਔਰ ਇਹ ਮਸਲਸ ਨੇ ਜਿਹੜੇ ਆਪਣੇ ਸਰਾਊਂਡਡ ਮਸਲਸ ਨੇ ਆਪਣੇ ਡਿਸਕ ਦੇ, ਇੰਨੇ ਤਾਕਤਵਰ ਹੋ ਜਾਣਗੇ ਕਿ ਆਪਣੇ ਡਿਸਕ ਬਲਜ ਜਿਹੜਾ ਹੋ ਗਿਆ ਉਸ ਨੂੰ ਇਹ ਕਵਰ ਕਰ ਲੈਣਗੇ। ਇਹ ਹੱਥ ਇੱਥੇ ਰੱਖਾਂਗੇ ਔਰ ਜ਼ੋਰ ਲਾਵਾਂਗੇ, ਇੱਥੇ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਦੁਬਾਰਾ ਦੇਖੋ ਧਿਆਨ ਨਾਲ, ਹੱਥ ਇੱਥੇ ਰੱਖਿਆ ਔਰ ਜ਼ੋਰ ਲਾਇਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਦੇ ਤੁਸੀਂ ਗਿਣ ਕੇ ਛੇ ਸੈੱਟ ਲਾਉਣੇ। ਹੁਣ ਆਪਾਂ ਤੁਹਾਨੂੰ ਦੂਸਰੀ ਸਾਈਡ ਕਰਕੇ ਦਿਖਾਵਾਂਗੇ। ਸੇਮ ਇੱਥੇ ਹੱਥ ਰੱਖ ਲੈਣਾ ਇੱਦਾਂ ਕਰਕੇ ਔਰ ਇਹਨੂੰ ਅੰਦਰ ਨੂੰ ਧੱਕਾਂਗੇ, ਸਿਰ ਬਾਹਰ ਨੂੰ। ਇੱਥੇ ਆਪਾਂ ਦਸ ਗਿਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਧੱਕਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਦੇ ਵੀ ਤੁਸੀਂ ਗਿਣ ਕੇ ਛੇ ਸੈੱਟ ਲਾਉਣੇ। ਹੁਣ ਸੇਮ ਦੋਨੋਂ ਹੱਥ ਇੱਦਾਂ ਜੋੜ ਲੈਣੇ ਆ ਔਰ ਇਹ ਪਿੱਛੇ ਲੈ ਜਾਣੇ ਇੱਦਾਂ ਔਰ ਆਪਾਂ ਇਸ ਨੂੰ ਅੱਗੇ ਨੂੰ, ਸਿਰ ਪਿੱਛੇ ਨੂੰ, ਸੇਮ ਪ੍ਰੈਸ਼ਰ ਨਾਲ ਇੱਥੇ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਲਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਦੇ ਗਿਣ ਕੇ ਛੇ ਸੈੱਟ ਲਾਉਣੇ। ਹੁਣ ਉਸ ਤੋਂ ਨੈਕਸਟ ਜਿਹੜੀ ਐਕਸਰਸਾਈਜ਼ ਹੈ, ਫਰੰਟ ਤੇ ਤੁਸੀਂ ਇੱਦਾਂ ਨਹੀਂ ਕਰਨਾ, ਸਿਰਫ ਇੱਧਰ, ਇੱਧਰ ਔਰ ਪਿੱਛੇ, ਤਿੰਨੋਂ ਸਾਈਡ ਛੇ ਛੇ ਸੈੱਟ। ਹੁਣ ਆਪਾਂ ਨੂੰ ਜਿਹੜਾ ਨੈਕਸਟ ਪਾਰਟ ਹੈ, ਉਸ ਦੇ ਲਈ ਆਪਾਂ ਨੂੰ ਇੱਕ ਤੌਲੀਆ ਚਾਹੀਦਾ ਹੋਵੇਗਾ। ਤੌਲੀਆ ਆਪਾਂ ਗਰਦਨ ਦੇ ਪਿਛਲੇ ਪਾਸੇ ਇੱਦਾਂ ਪਾ ਲੈਣੇ ਆ ਔਰ ਤੁਸੀਂ ਧਿਆਨ ਨਾਲ ਦੇਖੋ, ਇਸ ਕਸਰਤ ਦੇ ਵਿੱਚ ਤੁਹਾਨੂੰ ਇੱਕ ਤੌਲੀਆ ਚਾਹੀਦਾ ਔਰ ਤੌਲੀਏ ਨਾਲ ਆਪਾਂ ਟਰੈਕਸ਼ਨ ਦੇਣੀ ਹੈ, ਮਤਲਬ ਖਿੱਚਣਾ। ਦੇਖੋ, ਉੱਪਰ ਨੂੰ ਲੈ ਜਾਣਾ ਔਰ ਇੱਦਾਂ ਕਰਕੇ ਆਪਾਂ ਜ਼ੋਰ ਦੀ ਖਿੱਚ ਦੇਣਾ। ਜਿੰਨਾ ਖਿੱਚਿਆ ਜਾਂਦਾ ਉੱਪਰ ਦੇਖਾਂਗੇ। ਇੱਥੇ ਆਪਾਂ ਦਸ ਗਿਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
Then relax. ਫਿਰ ਖਿੱਚ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਸੋ ਇਸ ਕਸਰਤ ਨੂੰ ਵੀ ਤੁਸੀਂ ਗਿਣ ਕੇ ਪੂਰੇ ਛੇ ਵਾਰੀ ਕਰਨਾ। ਇਹ ਹੋ ਗਈਆਂ ਕਸਰਤਾਂ ਜਿਹੜੀਆਂ ਤੁਸੀਂ ਰੋਜ਼ਾਨਾ ਸਵੇਰੇ ਸ਼ਾਮ, ਸਵੇਰੇ ਦੁਪਹਿਰੇ ਸ਼ਾਮ ਕਰਨੀਆਂ ਹੀ ਕਰਨੀਆਂ ਨੇ। ਔਰ ਜਦੋਂ ਤੁਸੀਂ ਸੌਣਾ ਹੈ, ਤੁਹਾਨੂੰ ਹੁਣ ਸੌਣ ਦੀ ਪੋਜੀਸ਼ਨ ਦੱਸਣ ਲੱਗੇ ਹਾਂ ਵੀ ਸਿਰਹਾਣੇ ਦੀ ਵਰਤੋਂ ਕਿਵੇਂ ਕਰਨੀ। ਸੋ ਡਿਸਕ ਬਲਜ ਹੋ ਗਿਆ ਨਾ ਸਰਵਾਈਕਲ ਦਾ, ਤੁਸੀਂ ਜਦੋਂ ਵੀ ਸੌਣਾ ਤੁਸੀਂ ਬਿਨਾਂ ਸਿਰਹਾਣੇ ਤੋਂ ਸੌਵੋ ਸਿੱਧੇ। ਪਰ ਤੁਹਾਨੂੰ ਪਤਾ ਆਪਾਂ ਅੱਸੀ ਤੋਂ ਪਚਾਸੀ ਪਰਸੈਂਟ ਆਪਣੀ ਨੀਂਦ ਸਾਈਡ ਲੈ ਕੇ ਹੀ ਪੂਰੀ ਕਰਦੇ ਹਾਂ। ਈਵਨ ਮੈਂ ਵੀ ਸਾਈਡ ਲੈ ਕੇ ਹੀ ਸੌਂਦਾ ਜ਼ਿਆਦਾਤਰ। ਸੋ ਤੁਸੀਂ ਜਦੋਂ ਸਿੱਧੇ ਪੈਣ ਦਾ ਦਿਲ ਕਰੇਗਾ ਇੱਦਾਂ ਪੈ ਸਕਦੇ ਹੋ। ਔਰ ਇੱਕ ਡਿਸਕ ਬਲਜ ਦੇ ਵਿੱਚ ਹੁੰਦੀ ਹੈ ਕੰਡੀਸ਼ਨ, ਜਾਂ ਕਹਿ ਲਓ ਵੀ ਇੱਦਾਂ ਹੁੰਦਾ, ਕਿਉਂਕਿ ਮੈਨੂੰ ਵੀ ਡਿਸਕ ਬਲਜ ਹੋ ਗਿਆ ਸੀ ਉਦੋਂ, ਅਸੀਂ ਜਦੋਂ ਸਿੱਧੇ ਸੌਂਦੇ ਸੀ ਬਿਨਾਂ ਸਿਰਹਾਣੇ ਤੋਂ ਆਰਾਮ ਮਿਲਦਾ ਸੀ। ਸੋ ਤੁਸੀਂ ਕੋਸ਼ਿਸ਼ ਕਰਨਾ ਜ਼ਿਆਦਾ ਟਾਈਮ ਸਿੱਧੇ ਲੇਟਣ ਦੀ, ਔਰ ਉਸ ਤੋਂ ਬਾਅਦ ਅਗਰ ਸਾਈਡ ਲੈ ਕੇ ਪੈਣਾ ਤਾਂ ਤੁਸੀਂ ਸਿਰਹਾਣੇ ਦੀ ਵਰਤੋਂ ਕਰੋਗੇ। ਦੇਖੋ ਤੁਸੀਂ ਜਿਵੇਂ ਦੇਖੋ ਇਹਨਾਂ ਨੇ ਆਪਾਂ ਸਿਰਹਾਣਾ ਦੇ ਦਿੱਤਾ ਔਰ ਇੱਦਾਂ ਤੁਸੀਂ ਇੱਕ ਹੱਥ ਨੂੰ ਸਿਰ ਦੇ ਥੱਲੇ ਰੱਖ ਲਓ, ਇੱਦਾਂ ਕਰਕੇ ਪੈ ਸਕਦੇ ਹੋ। ਇਸ ਦੇ ਵਿੱਚ ਕੀ ਹੈ, ਜਿਹੜੀ ਸਪਾਈਨ ਦੀ ਪੋਜੀਸ਼ਨ ਉਹ ਨਿਊਟਰਲ ਹੋ ਗਈ ਹੈ ਔਰ ਤੁਸੀਂ ਆਪਣੀ ਨੀਂਦ ਪੂਰੀ ਕਰ ਸਕਦੇ ਹੋ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰਦੇ ਹੋ, ਤੁਸੀਂ ਡਿਸਕ ਬਲਜ, ਸਪੈਸ਼ਲੀ ਸਰਵਾਈਕਲ ਦਾ ਡਿਸਕ ਬਲਜ ਔਰ ਇਹ ਕਹ ਲਓ ਸਰਵਾਈਕਲ ਰੈਡੀਕੂਲੋਪੈਥੀ ਤੋਂ ਤੁਸੀਂ ਬਚ ਸਕਦੇ ਹੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਔਰ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।